ਤੇ ਮੈਨੂੰ ਜਨਮ ਸਾਖੀ ਦੇ ਵਿੱਚੋਂ ਇੱਕ ਬੜਾ ਸੁੰਦਰ ਦ੍ਰਿਸ਼ਟਾਂਤ ਮਿਲਿਆ। ਉਹ ਇਹ ਕਿ ਭਾਈ ਮਰਦਾਨਾ ਜੀ ਸਤਿਗੁਰੂ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਮਹਾਰਾਜ ਭੁੱਖ ਲੱਗੀ ਹੈ, ਲੰਗਰ ਪਾਣੀ ਦਾ ਪ੍ਰਬੰਧ ਹੋ ਜਾਏ। ਤੇ ਗੁਰੂ ਨਾਨਕ ਪਾਤਸ਼ਾਹ ਹੱਸ ਕੇ ਕਹਿਣ ਲੱਗੇ ਵੀ ਬੜੇ ਮੌਕੇ ਤੇ ਮਰਦਾਨੇ ਆਖਿਆ ਲੰਗਰ ਹੁਣੇ ਮਿਲ ਜਾਏਗਾ। ਇਹ ਜਨਮ ਸਾਖੀ ਵੀ ਤੁਸੀਂ ਸਾਖੀ ਪੜ੍ਹ ਸਕਦੇ ਹੋ, ਮੈਂ ਪੜ੍ਹੀ ਹੈ ਬੜੀ ਬਿਨਾਂ। ਉਹ ਕੀ ਕਬਰਾਂ ਸਨ ਲਾਗੇ ਤੇ ਕਹਿੰਦੇ ਭਾਈ ਮਰਦਾਨਿਆਂ ਕਬਰਾਂ ਵਿੱਚ ਜਾ ਕੇ ਲੰਗਰ ਲਾਇਆ, ਪ੍ਰਸ਼ਾਦਾ ਲਾਇਆ। ਭਾਈ ਮਰਦਾਨਾ ਜੀ ਹੱਸ ਕੇ ਕਹਿਣ ਲੱਗੇ ਵੀ ਪਾਤਸ਼ਾਹ ਨਾਲੇ ਭੁੱਖੇ ਦੇ ਨਾਲੇ ਮਖੌਲ ਕਰਦਾ, ਕਬਰਾਂ 'ਚ ਪ੍ਰਸ਼ਾਦਾ। ਕਹਿਣ ਲੱਗੇ ਜਾ ਤਾਂ ਸਹੀ। ਉਥੇ ਜਨਮ ਸਾਖੀ ਦੇ ਕਰਤੇ ਨੇ ਲਿਖਿਆ ਵੀ ਭਾਈ ਮਰਦਾਨੇ ਨੇ ਜਾ ਕੇ ਸੱਤ ਕਰਤਾਰ ਕਿਹਾ। ਜਦੋਂ ਸੱਤ ਕਰਤਾਰ ਕਿਹਾ ਨਾ ਤੇ ਕਬਰ ਦੇ ਵਿੱਚੋਂ ਮੁਰਦਾ ਨਿਕਲਿਆ। ਉਹਨੇ ਭਾਈ ਮਰਦਾਨੇ ਨੂੰ ਰੋਟੀ ਦਿੱਤੀ, ਇੱਕ ਪਾਸਿਓਂ ਪੱਕੀ ਤੇ ਇੱਕ ਪਾਸਿਓਂ ਕੱਚੀ। ਭਾਈ ਮਰਦਾਨੇ ਨੇ ਜਦੋਂ ਰੋਟੀ ਫੜੀ ਨਾ ਤੇ ਰੋਟੀ ਦੇ ਕੇ ਮੁੜਨ ਲੱਗਾ ਤੇ ਨਾਲੇ ਕਹਿੰਦਾ ਹਾਏ ਦੁਨੀਆ। ਭਾਈ ਮਰਦਾਨਾ ਜੀ ਨੇ ਗੁੱਟ ਫੜ ਲਿਆ, ਕਹਿਣ ਲੱਗਾ ਮਿੱਤਰਾ ਬਾਕੀ ਦੀਆਂ ਗੱਲਾਂ ਫੇਰ, ਪਰ ਆਹ ਗੱਲ ਕਿਉਂ ਕਹੀ ਤੂੰ ਮੈਨੂੰ, ਕਿਉਂ ਆਖਿਆ ਹਾਏ ਦੁਨੀਆ? ਕਹਿਣ ਲੱਗਾ ਬਾਬਾ ਤੂੰ ਇਸ ਗੱਲ ਤੋਂ ਕੀ ਲੈਣਾ, ਤੂੰ ਆਇਆ ਸਾਂ, ਤੂੰ ਅਲੱਖ ਜਗਾਈ, ਸਤ ਕਰਤਾਰ ਕਿਹਾ ਤੇ ਰੋਟੀ ਲੈ ਕੇ ਜਾਂਦਾ ਬਣ। ਭਾਈ ਮਰਦਾਨਾ ਜੀ ਕਹਿੰਦੇ ਮੈਂ ਗੁੱਟ ਨਹੀਂ ਛੱਡਣਾ ਓਨਾ ਚਿਰ, ਦੱਸ ਵੀ ਇਹ ਤੂੰ ਗੱਲ ਕਿਉਂ ਕਹੀ ਹਾਏ ਦੁਨੀਆ? ਕਹਿੰਦਾ ਬਾਬਾ ਕੀ ਦੱਸਾਂ, ਮੇਰੇ ਪਰਿਵਾਰ ਦੇ ਮੈਂਬਰਾਂ ਨੇ ਕਦੇ ਕਿਸੇ ਕੁੱਤੇ ਨੂੰ ਬੁਰਕੀ ਨਹੀਂ ਸੀ ਪਾਈ ਰੋਟੀ ਦੀ। ਭਾਣਾ ਰੱਬ ਦਾ ਵੀ ਸਾਡੇ ਬੂਹੇ ਅੱਗੇ ਮੰਗਤਾ ਆ ਗਿਆ, ਫਕੀਰ ਆ ਗਿਆ। ਮੇਰੀ ਮਾਂ ਅੰਦਰ ਘਿਓ ਦੀ ਠੂਠੀ ਲੈਣ ਗਈ, ਮੈਂ ਅਣਜਾਣਾ ਸਾਂ, ਮੇਰੇ ਮਨ ਵਿੱਚ ਆਇਆ ਤੇ ਮੈਂ ਤਵੇ ਤੋਂ ਰੋਟੀ ਚੁੱਕ ਕੇ ਤੇ ਉਸ ਮੰਗਤੇ ਨੂੰ, ਫਕੀਰ ਨੂੰ ਦੇ ਦਿੱਤੀ। ਉਹ ਚਲਾ ਗਿਆ। ਉਹਦੇ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਬਹੁਤ ਝਾੜਿਆ, ਝੰਬਿਆ, ਮੇਰੀ ਕੁੱਟ ਮਾਰ ਕੀਤੀ ਵੀ ਤੂੰ ਨਵਾਂ ਦਾਨੀ ਕਿੱਥੋਂ ਸਾਡੇ ਘਰ ਜੰਮ ਪਿਓ। ਮੈਂ ਉਸ ਦਿਨ ਤੋਂ ਬਾਅਦ ਕੰਨਾਂ ਨੂੰ ਹੱਥ ਲਾਇਆ ਵੀ ਮੈਂ ਆਪਣੇ ਜੀਵਨ 'ਚ ਕਦੇ ਕਿਸੇ ਨੂੰ ਪਾਣੀ ਦਾ ਘੁੱਟ ਨਹੀਂ ਜੀ ਦਿੱਤਾ। ਤੇ ਬਾਬਾ ਜਿਹੜੀ ਉਹ ਕੱਚੀ ਪੱਕੀ ਰੋਟੀ ਦਿੱਤੀ ਸੀ ਨਾ, ਮੈਨੂੰ ਉਹੋ ਹੀ ਅੱਗੇ ਮਿਲੀ, ਮੈਨੂੰ ਹੋਰ ਕੁਝ ਨਹੀਂ ਮਿਲਿਆ। ਬਾਣੀ ਕਹਿੰਦੀ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਸੰਤ ਉਹ ਹੈ ਜਿਹੜਾ ਇੱਥੋਂ ਤੇ ਉੱਥੋਂ ਦੀ ਕਮਾਈ ਕਰਦਾ ਹੈ।
ਜੇ ਮੈਨੂੰ ਪੁੱਛਣਾ ਕਿ ਗਿਆਨੀ ਜੀ ਸੰਸਾਰੀਆਂ ਤੇ ਭਗਤਾਂ 'ਚ ਕੀ ਫਰਕ ਹੈ, ਤੇ ਇਹਦਾ ਮੈਂ ਇਹ ਸਮਝਿਆ, ਅਸੀਂ ਸੰਸਾਰੀ ਲੋਕ ਘਰ ਨੂੰ ਖਿੱਚਦੇ ਹਾਂ, ਜਿਹੜੇ ਉਹ ਸੰਤ ਨੇ ਉਹਨਾਂ ਦਾ ਸੁਭਾਅ ਆਪਣਾ ਬਗਾਰ ਬਰਾਨਾ ਸਾਡੇ। ਇਹ ਮੈਂ ਜਦੋਂ ਇੱਥੇ ਹੁਣੇ ਆਇਆ ਤੇ ਮੈਂ ਟੂਟੀ ਤੇ ਹੱਥ ਧੋਣ ਗਿਆ ਤੇ ਇੱਕਦਮ ਮੇਰੇ ਦਿਮਾਗ ਵਿੱਚ ਮੈਨੂੰ ਪੁਰਾਣੇ ਇਤਿਹਾਸ ਚੋਂ ਦ੍ਰਿਸ਼ਟਾਂਤ ਸਾਹਮਣੇ ਮੇਰੇ ਆ ਗਿਆ। ਇੱਕਦਮ ਅੱਜ ਦੀ ਗੱਲ ਹੈ, ਆਪਣਾ ਬਗਾਰ ਬਰਾਨਾ ਸਾਂਢੇ ਨੂੰ ਸੰਤ ਕਹਿੰਦੇ ਨੇ। ਇਹ ਇਤਿਹਾਸ ਸਾਖੀ ਹੈ ਕੀਰਤਪੁਰ ਸਾਹਿਬ ਦੀ। ਗੁਰੂ ਹਰਰਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਵਿੱਚ ਇੱਕ ਬੀਬੀ ਆਈ ਜਿਹਦਾ ਪੁੱਤ ਮਰ ਗਿਆ, ਤੇ ਸੰਗਤਾਂ ਨੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਕਰ ਕਿਰਪਾ, ਤੇਰੇ 'ਚ ਬਲ ਹੈ, ਤੂੰ ਮੁਰਦੇ ਨੂੰ ਜਿੰਦਾ ਕਰ ਸਕਦਾ ਹੈ, ਕਿਉਂਕਿ ਆਪ ਪੜ੍ਹਦੇ ਮਿਰਤਕ ਕਉ ਜੀਵਾਲਨ ਹਾਰ, ਜਿਹੜਾ ਗੁਰੂ ਪਰਮੇਸ਼ਰ ਉਹ ਮੁਰਦੇ ਨੂੰ ਜਾਨ ਦੇ ਸਕਦਾ ਹੈ। ਸੰਗਤ ਨੇ ਬੇਨਤੀ ਕੀਤੀ, ਉਸ ਬੀਬੀ ਨੇ ਬੇਨਤੀ ਕੀਤੀ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਗੁਰਮੁਖੋ ਜਿੰਦਾ ਤਾਂ ਕਰ ਦਿਆਂਗੇ, ਪਰ ਤੁਹਾਡੇ ਚੋਂ ਕਿਸੇ ਨੂੰ ਆਪਣਾ ਜੀਵਨ ਤਿਆਗਣਾ ਪਏਗਾ। ਸੰਤ ਉਹ ਜੇ ਜਿਹੜਾ ਆਪਣੀ ਝੁੱਗੀ ਨੂੰ ਅੱਗ ਲਾ ਕੇ ਦੂਜਿਆਂ ਦੇ ਮਹਿਲ ਉਸਾਰੇ, ਉਹਨੂੰ ਸੰਤ ਕਹਿੰਦੇ ਹਨ। ਜੇ ਆਮ ਤੁਸੀਂ ਕਹੋ ਨਾ ਵੀ ਗਿਆਨੀ ਜੀ ਦੇਸੀ ਬੋਲੀ 'ਚ, ਜੜਕੀ ਬੋਲੀ 'ਚ ਗੱਲ ਕਰੋ, ਆ ਮੇਰਾ ਲੋਕਾਂ 'ਚ ਪ੍ਰਾਪੇਗੰਡਾ ਇਸੇ ਗੱਲ ਦਾ ਵੀ ਮੈਂ ਪੇਂਡੂ ਬੰਦਾ ਤੇ ਗੱਲ ਸਿੱਧੀ ਕਰਦਾ, ਲੋਕਾਂ ਦੇ ਪੱਲੇ ਪੈ ਜਾਂਦੀ। ਦੂਜੇ ਗੂੜੇ ਗੂੜੇ ਗਿਆਨੀ ਨੇ ਉਹ ਗਿਆਨ ਦੀਆਂ ਗੂੜੀਆਂ ਗੱਲਾਂ ਕਰਦੇ ਤਾਂ ਤਾਂ ਰਹਿ ਜਾਂਦੀਆਂ ਨੇ। ਜਿਹੜਾ ਆਪਣੀ ਝੁੱਗੀ ਨੂੰ ਅੱਗ ਲਾ ਕੇ ਦੂਜੇ ਦੇ ਮਹਿਲ ਵਸਾਉਂਦਾ ਉਹ ਸੰਤ। ਜਦੋਂ ਆਖਿਆ ਨਾ ਵੀ ਕੋਈ ਆਪਣਾ ਜੀਵਨ ਤਿਆਗੇ, ਨਮਸਕਾਰ ਮੈਂ ਸਤਿਗੁਰੂ ਪਾਤਸ਼ਾਹ ਨੂੰ ਕਰਾਂ ਤੇ ਗੁਰੂ ਦੇ ਸਿੱਖਾਂ ਨੂੰ ਕਰਾਂ। ਭਾਈ ਭਗਤੂ ਦਾ ਬੇਟਾ ਹੋਇਆ ਬਾਬਾ ਜੀਵਨ। ਦੋ ਪੁੱਤ ਸਨ, ਵੱਡਾ ਗੌਰਾ, ਦੂਜਾ ਜੀਵਨ। ਆਪਾਂ ਤਾਂ ਉੱਚੇ ਹੋ ਕੇ ਬਹਿੰਦੇ ਆ ਨਾ। ਬਾਣੀ ਕਹਿੰਦੀ ਆਪ ਗਵਾਈਏ ਤਾਂ ਸ਼ਹੁ ਪਾਈਏ ਔਰ ਕੈਸੀ ਚਤਰਾਈ, ਸਹੁ ਨਦਰ ਕਰ ਦੇਖੇ ਸੋ ਦਿਨ ਲੇਖੇ ਕਾਮਣ ਨੌ ਲਗਾਈ। ਦਾਣਾ ਉਹ ਉਗਦਾ ਹੈ ਜਿਹੜਾ ਆਪਣੀ ਹੋਂਦ ਨੂੰ ਖਤਮ ਕਰ ਲੇ। ਜੇ ਦਾਣਾ ਫਿਸੇ ਨਾ ਤੇ ਉਹਦੇ ਚੋਂ ਬੂਟਾ ਨਹੀਂ ਜੇ ਬਣਦਾ। ਬੂਟਾ ਬਣਨ ਵਾਸਤੇ ਬੀਜ ਨੂੰ ਆਪਣਾ ਆਪਾ ਗਵਾਉਣਾ ਪੈਂਦਾ ਹੈ।
ਇਤਿਹਾਸ ਵਿੱਚ ਜੋ ਲਿਖਿਆ ਗੁਰੂ ਪ੍ਰਤਾਪ ਗ੍ਰੰਥ ਵਿੱਚ, ਭਾਈ ਜੀਵਨ ਜੀ ਸਤਿਗੁਰੂ ਹਰਰਾਏ ਸੱਚੇ ਪਾਤਸ਼ਾਹ ਦੇ ਤੇ ਸਿੰਘਾਸਣ ਸੀ ਜਿੱਥੇ ਮੇਰੇ ਪਾਤਸ਼ਾਹ ਸੁਭਾਏਮਾਨ ਸਨ, ਮਗਰਲੇ ਪਾਸੇ ਬੈਠਾ, ਉਹਨੇ ਮੱਥਾ ਟੇਕਿਆ, ਆਪਣੇ ਤੰਬੂ 'ਚ ਗਿਆ ਤੇ ਨਾਲ ਉਹਨੇ ਜਪਜੀ ਸਾਹਿਬ ਦਾ ਸੰਪੂਰਨ ਪਾਠ ਕਰਕੇ ਅਰਦਾਸ ਬੇਨਤੀ ਕੀਤੀ। ਇਹਦੇ ਨਾਲ ਮੈਂ ਇੱਕ ਥਾਂ ਥਾਂ ਤੇ ਮੈਸੇਜ ਦੇਣਾ, ਸੁਨੇਹਾ ਦੇਣਾ, ਤੇ ਮੈਂ ਇੱਥੇ ਵੀ ਦੇ ਦਿਆਂ, ਭੁੱਲ ਨਾ ਜਾਵਾਂ। ਅੱਜ ਅਸੀਂ ਅਖੰਡ ਪਾਠ ਸਾਹਿਬ ਆਰੰਭ ਕਰਾਉਨੇ ਆ। ਜਦੋਂ ਪੰਜ ਪੌੜੀਆਂ ਪਾਠੀ ਸਿੰਘ ਪੜ੍ਹਦਾ ਤੇ ਘਰ ਵਾਲੇ ਬਾਬੇ ਵੱਲ ਵੇਂਹਦੇ, ਬਾਬਾ ਜੀ ਪ੍ਰਸ਼ਾਦ ਵਰਤਾਓ। ਇਹ ਨਿਗਾਹ ਮਾਰੇ ਸਾਡੀ ਕਰਤੂਤ ਕੀ ਆ, ਆਪਾਂ ਕਿੱਥੋਂ ਤੱਕ ਨਿਕੰਮੇ ਹੋ ਗਏ ਆ। ਅਖੰਡ ਪਾਠ ਰਖਾਉਣੇ ਆ, ਮਨ 'ਚ ਭਾਵਨਾ ਹੈ, ਲੇਕਿਨ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਜੇ ਪੜ੍ਹੀਆਂ ਤੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਂਹਦੇ ਨੇ ਵੀ ਬਾਬਾ ਜੀ ਪ੍ਰਸ਼ਾਦ ਵਰਤਾਉਣ ਤੇ ਪ੍ਰਸ਼ਾਦ ਲੈ ਕੇ ਤਿੱਤਰ ਹੋਈਏ ਤੇ ਮੁੜ ਕੇ ਨਿਆਣੇ ਨੂੰ ਕਵਾਂਗੇ ਕਾਕਾ ਅਗਰਬੱਤੀ ਲਾਈ ਚੱਲ। ਮੈਂ ਕਈ ਵਾਰ ਤਵਾ ਲਾਇਆ ਮੰਜੀ ਸਾਹਿਬ ਦਾ ਅਗਰਬੱਤੀ ਤੋਂ। ਮੈਨੂੰ ਕਈ ਬੰਦੇ ਕਹਿੰਦੇ ਵੀ ਗਿਆਨੀ ਜੀ ਅਗਰਬੱਤੀ ਦੀ ਕੀ ਮਹਾਨਤਾ? ਮੈਂ ਕਿਹਾ ਇਹਦੀ ਮਹਾਨਤਾ ਇਹ ਹੈ ਵੀ ਘਰ ਵਾਲੇ ਬਾਹਰ ਚਾਹ ਪਾਣੀ ਪੀਂਦੇ ਨੇ, ਬੀਬੀਆਂ ਗੱਲਾਂ ਕਰਦੀਆਂ ਨੇ ਤੇ 10-11 ਸਾਲ ਦੇ ਬੱਚੇ ਦੀ ਲਾਈ ਡਿਊਟੀ ਵੀ ਅਗਰਬੱਤੀ ਦਿਖਾਈ ਚੱਲਣੀ, ਉਹਨੂੰ ਖੇਡ ਮਿਲ ਗਈ। ਉਹ 5 ਕੁ ਮਿੰਟਾਂ ਬਾਅਦ ਆਉਂਦਾ, ਦੋ ਅਗਰਬੱਤੀ ਨੂੰ ਅੱਗ ਲਾ ਦਿੰਦਾ ਤੇ ਬਾਬਾ ਖੰਘੀ ਜਾਂਦਾ। ਦੋਵੇਂ ਕੰਮ ਹੋ ਗਏ ਤੇ ਬਾਬਾ ਸਮੇਗਾ ਨਾ, ਤੇ ਬਾਬੇ ਨੂੰ ਖੰਘ ਆਉਂਦੀ ਨੇ ਤੇ ਬਾਬਾ ਜਾਗਦਾ ਰਹੇ। ਆਹ ਮਾਨਤਾ ਜੀ। ਅਸੀਂ ਜਪਜੀ ਸਾਹਿਬ ਦਾ ਸੰਪੂਰਨ ਪਾਠ ਸੁਣ ਕੇ ਵੀ ਰਾਜੀ ਨਹੀਂ। ਮੈਂ ਕੱਲ੍ਹ ਕਿਤੇ ਗੁਰਮੁਖ ਪਿਆਰੇ ਮੇਰੇ ਕੋਲ ਆਏ, ਮੈਂ ਕਿਹਾ ਜਪਜੀ ਦੀ ਮੈਂ ਵਡਿਆਈ ਬਿਆਨ ਕਰਾਂ ਨਾ, ਮੇਰਾ ਜੀਵਨ ਮੁੱਕ ਸਕਦਾ ਪਰ ਜਪਜੀ ਦੀ ਮਹਾਨਤਾ ਨਹੀਂ ਦੱਸੀ ਜਾਣੀ। ਇਹ ਜਪਜੀ ਦੇ ਪਾਠ ਦੀ ਤਾਕਤ ਹੈ। 75 ਸਾਲ ਦਾ ਬਾਪੂ ਖੰਡਾ ਫੜ ਕੇ ਤੇ ਸੀਸ ਤਲੀ ਤੇ ਰੱਖ ਕੇ ਗੁਰੂ ਰਾਮਦਾਸ ਦੇ ਚਰਨਾਂ ਵੱਲ ਵਧ ਰਿਹਾ, ਤਾਕਤ ਜਪਜੀ ਸਾਹਿਬ ਦੀ ਜੇ। ਇਹ ਜਪਜੀ ਸਾਹਿਬ ਦੇ ਪਾਠ ਦੀ ਤਾਕਤ ਹੈ। ਭਾਈ ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ। ਇਹ ਸ਼ਹੀਦ ਬਿਲਾਸ ਗ੍ਰੰਥ 'ਚ ਲਿਖਿਆ ਹੋਇਆ ਜੀ। ਜੇ ਪੁੱਛਣ ਵੀ ਕਿੱਥੇ ਲਿਖਿਆ, ਤੇ ਭਾਈ ਸੇਵਾ ਸਿੰਘ ਨੇ ਗ੍ਰੰਥ ਲਿਖਿਆ ਹੈ ਸ਼ਹੀਦ ਬਿਲਾਸ। ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ, ਸਰੀਰ ਦੋ ਫਾੜ ਹੋ ਗਿਆ, ਪਾਠ ਅਜੇ ਵੀ ਚੱਲਦਾ ਹੈ ਜਪਜੀ ਸਾਹਿਬ ਦੇ ਪਾਠ ਦੀ ਤਾਕਤ ਤੋਂ। ਮੇਰੇ ਪਿੰਡਾਂ ਵੱਲ ਪਿੰਡ ਹੈ ਭਾਈ ਤਾਰੂ ਸਿੰਘ ਦਾ, ਮੇਰੇ ਪਿੰਡ ਤੋਂ 13 ਮੀਲ ਹੈ। ਖੋਪੜੀ ਕੱਟੀ ਗਈ, ਕੋਈ ਗਲੂਕੋਸ਼ ਨਹੀਂ, ਕੋਈ ਬਲੱਡ ਨਹੀਂ, ਲੇਕਿਨ ਜਪਜੀ ਦੇ ਪਾਠ ਦੀ ਤਾਕਤ। ਸੂਬਾ ਮਰ ਗਿਆ ਤੇ ਕਹਿਣ ਲੱਗਾ ਜੁੱਤੀ ਅੱਗੇ ਲਾ ਖੜਨਾ ਸੀ, ਚੰਗਾ ਸਿੰਘੋ ਜਲ ਲਿਆਓ ਇਸ਼ਨਾਨ ਕਰਾਂ, ਔਰ ਦੇਗ ਤਿਆਰ ਕੀਤੀ। ਭਾਈ ਤਾਰੂ ਸਿੰਘ ਨੇ ਸੰਪੂਰਨ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਤੇ ਗੁਰੂ ਕੇ ਚਰਨਾਂ ਵਿੱਚ ਆਪਣੇ ਆਪ ਨੂੰ ਲੀਨ ਕੀਤਾ। ਇਹ ਜਪਜੀ ਸਾਹਿਬ ਦੇ ਪਾਠ ਦੀ ਤਾਕਤ ਹੈ।
ਗੁਰੂ ਕਿਰਪਾ ਕਰੇ, ਬਾਣੀ ਨਾਲ ਜੁੜਿਆ ਕਰੋ। ਮੇਰੇ ਇਹ ਕਹਿਣ ਤੋਂ ਭਾਵ ਇਹ ਹੈ, ਭਾਈ ਜੀਵਨ ਜੀ ਨੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸਿਰ ਝੁਕਾਇਆ। ਸਿਰ ਝੁਕਾਵਾਂਗੇ ਨਾ, ਕੀਮਤ ਬਣ ਜਾਏਗੀ। ਆਪਾਂ ਵੇਖਿਆ ਕਈਆਂ ਦੀ ਧੌਣ 'ਚ ਕਿੱਲਾ ਗੱਡਿਆ ਹੁੰਦਾ ਹੈ, ਧੌਣ ਨੀਵੀਂ ਨਹੀਂ ਕਰਦੇ। ਪਰ ਬਾਬਾ ਫਰੀਦ ਜੀ ਕਹਿੰਦਾ, ਫਰੀਦਾ ਜੋ ਸਿਰ ਸਾਈਂ ਨਾ ਨਿਵੇਂ, ਸੋ ਸਿਰ ਕੀਚੈ ਥਾਏ, ਕੁੰਨੇ ਹੇਠ ਜਲਾਈਏ ਬਲਨ ਸੰਧੀ ਥਾਏ। ਜਿਹੜਾ ਗੁਰੂ ਪਰਮੇਸ਼ਰ ਦੇ ਅੱਗੇ ਝੁਕਦਾ ਨਹੀਂ ਨਾ, ਮੈਨੂੰ ਪੁੱਛ ਕੇ ਵੇਖੋ, ਮੈਂ ਨਹੀਂ ਕਹਿੰਦਾ, ਬਾਬਾ ਫਰੀਦ ਜੀ ਕਹਿੰਦੇ ਨੇ। ਉਹ ਕਹਿੰਦੇ ਜੇ ਮੈਨੂੰ ਪੁੱਛ ਕੇ ਵੇਖੋ ਨਾ, ਤੇ ਜਿਵੇਂ ਸਾਡੀਆਂ ਬੀਬੀਆਂ ਭੈਣਾਂ ਸਿਆਲ ਦੇ ਵਿੱਚ ਸਾਗ ਧਰਦੀਆਂ ਨੇ ਨਾ, ਤੌੜੀ ਥੱਲੇ ਅੱਗ ਡਾਹੀ ਜਾਂਦੀਆਂ ਨੇ, ਮੈਂ ਉਹਨਾਂ ਬੀਬੀਆਂ ਨੂੰ ਕਹਾਂਗੇ ਵੀ ਉਹ ਤੌੜੀ ਦੇ ਥੱਲੇ ਉਹ ਸਿਰ ਡਾਹ ਦਿਓ ਜਿਹੜਾ ਗੁਰੂ ਪਰਮੇਸ਼ਰ ਦੇ ਅੱਗੇ ਝੁਕਦਾ ਨਹੀਂ। ਇਹ ਸਿਰ ਨਿਉਣ ਲਈ ਮਿਲਿਆ ਜੇ, ਇਹ ਅਕੜਾਉਣ ਲਈ ਨਹੀਂ ਮਿਲਿਆ। ਮੱਥਾ ਟੇਕਿਆ, ਜਪਜੀ ਦਾ ਪਾਠ ਕੀਤਾ। ਜਪਜੀ ਦੇ ਪਾਠ ਦੇ ਅਰਥ ਬੇਅੰਤ ਨੇ, ਪਰ ਮੈਂ ਇਹਦਾ ਜੋ ਅਰਥ ਸਮਝਿਆ ਉਹ ਇਹ ਹੈ, ਜੀ ਕਰਕੇ ਜਪ ਕਰ। ਮਹਾਰਾਜ ਦਾ ਪ੍ਰਕਾਸ਼ ਤੁਸੀਂ ਵੇਖ ਸਕਦੇ ਹੋ, ਤਤਕਰਾ ਵੇਖੋਗੇ ਨਾ, ਉੱਥੇ ਲਿਖਿਆ ਜੇ ਜਪ ਨਿਸ਼ਾਨ, ਜੱਜਾ ਪੱਲੇ ਪੱਪੇ ਦੇ ਥੱਲੇ ਔਂਕੜ, ਨੰਨੇ ਨੂੰ ਬਿਹਾਰੀ, ਸੱਸੇ ਨੂੰ ਕੰਨਾ ਤੇ ਨਾਣੇ ਥੱਲੇ ਫਿਰ ਔਂਕੜ। ਇਹ ਬਾਣੀ ਦਾ ਨਾਮ ਜੇ ਜਪ ਨਿਸ਼ਾਨ। ਨਿਸ਼ਾਨ ਦਾ ਭਾਵ ਗੁਰਮੁਖਾ, ਨਿਸ਼ਾਨ ਕਹਿੰਦੇ ਨੇ ਹੁਕਮਨਾਮੇ ਨੂੰ, ਨਿਸ਼ਾਨ ਕਹਿੰਦੇ ਨੇ ਝੰਡੇ ਨੂੰ, ਨਿਸ਼ਾਨ ਕਹਿੰਦੇ ਨੇ ਚੈੱਕ ਨੂੰ। ਗੁਰਮੁਖਾ ਜੇ ਜਪ ਨਾਲ ਜੁੜੇਗਾ ਤੇਰੇ ਝੰਡੇ ਝੁੱਲਣਗੇ। ਜੇ ਜਪ ਨਾਲ ਜੁੜੇਗਾ ਨਾ ਤੇ ਗੁਰਮੁਖਾ ਇਹ ਜਪ ਗੁਰੂ ਕਾ ਹੁਕਮਨਾਮਾ ਹੀ। ਜੇ ਜਪ ਨਾਲ ਜੁੜੇਗਾ ਤੇ ਜਿਵੇਂ ਆਪਾਂ ਚੈੱਕ ਲੈ ਲੈਨੇ ਆ ਤੇ ਬੰਦੇ ਨੂੰ ਸੋਝਣਾ, ਤੇ ਆਪਾਂ ਕਹਿੰਦੇ ਸੇਠ ਜੀ ਮੈਂ ਤਾਂ 3 ਟਰੱਕ ਮਕਈ ਦੇ ਵੇਚੇ ਨੇ ਤੇ ਮੈਨੂੰ ਆ ਕਾਗਜ਼ ਫੜਾ ਦਿੱਤਾ ਜੇ। ਉਹ ਸੇਠ ਹੱਸ ਕੇ ਕਹਿੰਦਾ, ਆੜ੍ਹਤੀਆ ਸਰਦਾਰ ਜੀ ਇਹ ਕਾਗਜ਼ ਨਹੀਂ, ਜਾ ਕੇ ਬੈਂਕ ਵਾਲਿਆਂ ਨੂੰ ਦਿਓ ਤੇ ਤੁਹਾਨੂੰ 3 ਲੱਖ ਰੁਪਈਆ ਮਿਲਣਾ ਜੇ, 3 ਲੱਖ। ਇਸ ਪ੍ਰਕਾਰ ਗੁਰਮੁਖੋ ਜਿਹੜਾ ਜਾਪ ਹੈ ਨਾ, ਇਹ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਪਰਲੋਕ ਦਾ ਚੈੱਕ ਦਿੱਤਾ ਹੈ। ਦੁਨੀਆ ਦੇ ਤਮਾਮ ਪਦਾਰਥ ਜਪਜੀ ਦੇ ਨਾਲ ਮਿਲਣਗੇ। ਮੇਰਾ ਜੋ ਜਾਤੀ ਵਿਸ਼ਵਾਸ ਹੈ ਨਾ, ਜਿਵੇਂ ਆਮ ਜਿਹਨੂੰ ਮਿਲੀਦਾ ਗਿਆਨੀ ਜੀ ਇਸ ਗੱਲ ਤੋਂ ਪਰੇਸ਼ਾਨ, ਸਾਨੂੰ ਆਹ ਤੰਗ ਕਰਦਾ ਹੈ। ਜਿੱਥੇ ਜਪਜੀ ਹੈ ਉੱਥੇ ਕਲੇਸ਼ ਨਹੀਂ, ਤੇ ਜਿੱਥੇ ਕਲੇਸ਼ ਮੇਰਾ ਅੰਦਾਜ਼ਾ ਵੀ ਉੱਥੇ ਅਰੇ ਜਪਜੀ ਨਹੀਂ ਆਇਆ। ਜਿੱਥੇ ਜਪਜੀ ਆ ਗਿਆ ਉੱਥੇ ਕਲੇਸ਼ ਨਹੀਂ, ਤੇ ਜਿੱਥੇ ਕਲੇਸ਼ ਹੈ ਉੱਥੇ ਜਪਜੀ ਅਜੇ ਨਹੀਂ ਜੇ ਆਇਆ। ਮੈਂ ਬੇਨਤੀ ਕਰ ਰਿਹਾ ਸੀ ਸੰਤਾਂ ਬਾਰੇ, ਆਪਣਾ ਬਗਾਰ ਬਰਾਨਾ ਸਾਂਢੇ ਭਾਈ ਜੀਵਨ ਜੀ ਨੇ ਮੱਥਾ ਟੇਕਿਆ, ਪਾਠ ਕੀਤਾ, ਸਰੀਰ ਛੱਡ ਦਿੱਤਾ। ਇਹ ਕੀਰਤਪੁਰ ਸਾਹਿਬ ਦੀ ਘਟਨਾ ਜੀ ਇਤਿਹਾਸਕ, ਇਹ ਨਹੀਂ ਵੀ ਕਈ ਨਾ ਫਲਾਨਾ ਗਿਆਨੀ ਚੁਟਕਲੇ ਛੱਡ ਗਿਆ, ਕੋਲੋਂ ਟੋਟਕੇ ਕੱਢ ਕੇ, ਟੋਟਕੇ ਨਹੀਂ, ਇਹ ਮੇਰੇ ਗੁਰੂ ਦੀਆਂ ਵਡਿਆਈਆਂ ਨੇ। ਕੀਰਤਪੁਰ ਸਾਹਿਬ ਦੀ ਵਾਪਰੀ ਘਟਨਾ। ਮਹਾਰਾਜ ਕਿਰਪਾ ਕੀਤੀ ਤੇ ਬੀਬੀ ਦਾ ਪੁੱਤਰ ਜਿੰਦਾ ਹੋ ਗਿਆ। ਤੇ ਗੁਰੂ ਹਰਿ ਸੱਚੇ ਪਾਤਸ਼ਾਹ ਕਹਿਣ ਲੱਗੇ, ਧੀਏ ਤੇਰਾ ਪੁੱਤਰ ਤਾਂ ਜਿੰਦਾ ਹੋ ਗਿਆ, ਪਰ ਮੇਰਾ ਤੁਰ ਗਿਆ ਹੀ। ਤੇਰਾ ਜਿੰਦਾ ਹੋ ਗਿਆ, ਮੇਰਾ ਤੁਰ ਗਿਆ ਹੀ। ਤੇ ਨਾਲ ਗੁਰੂ ਹਰਰਾਏ ਸੱਚੇ ਪਾਤਸ਼ਾਹ ਨੇ ਇੱਕ ਬਚਨ ਕੀਤਾ, ਭਾਈ ਜੀਵਨ, ਜਿੰਨਾ ਚਿਰ ਸੰਸਾਰ ਰਹੇਗਾ ਤੇਰੀ ਕੁੱਲ ਵਿੱਚ ਕੋਈ ਔਂਤਰਾ ਨਹੀਂ ਹੋਏਗਾ। ਜਿਵੇਂ ਆਪਾਂ ਕਹਿੰਦੇ ਨੇ ਫਲਾਣੇ ਚਾਰ ਭਰਾ ਸਨ ਤੇ ਇੱਕ ਦੇ ਬੱਚੇ ਨਹੀਂ ਹੋਏ। ਭਾਈ ਜੀਵਨ ਦਾ ਪਰਿਵਾਰ ਅੱਜ ਵੀ ਮਾਲਵੇ ਜਾ ਕੇ ਵੇਖੋ, ਕੋਈ ਉਸ ਅੰਸ਼ ਵਿੱਚੋਂ ਨਹੀਂ ਜਿਹਦੀ ਅੱਗੇ ਸੰਤਾਨ ਨਾ ਹੋਵੇ। ਕਿਹਦੀ ਕਿਹਦੀ ਗੱਲ ਹੈ ਜਿਨ੍ਹਾਂ ਨੇ ਆਪਣਾ ਆਪਾ ਗੁਰੂ ਤੋਂ ਕੁਰਬਾਨ ਕੀਤਾ। ਇਹ ਸੰਤ ਦੀ ਆਪਾਂ ਗੱਲ ਕੀਤੀ। ਹੰਕਾਰੀ ਬੰਦਾ ਆਪਣੇ ਪੁੱਤਰ ਨੂੰ ਮਾਰਨ ਲਈ ਤਿਆਰ ਹੋ ਗਿਆ, ਉਹ ਹੈ ਦੁਸ਼ਟ। ਇੱਕ ਉਰਦੂ ਦਾ ਬਜ਼ੁਰਗ ਸ਼ੇਰ ਬੋਲਦੇ ਹੁੰਦੇ ਨੇ, ਬੜਾ ਭਾਵਪੂਰਤ ਹੈ। एक वो मर्द हैं जो बदलते हैं जमाने के साथ साथ, एक वो मर्द हैं जो जमाने को बदल देते हैं। ਜਿਹੜੇ ਜ਼ਮਾਨੇ ਦੇ ਨਾਲ ਬਦਲੇ ਨਾ, ਜਿਹਨੂੰ ਆਪਾਂ ਪੰਜਾਬੀ ਚ ਆਮ ਕਹਿੰਦੇ ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾਸ, ਉਹ ਨਹੀਂ। ਜਿਹੜੇ ਇੱਕ ਸਟੈਂਡ ਤੇ ਰਹਿਣ, ਇੱਕ ਸਿਧਾਂਤ ਤੇ ਰਹਿਣ, ਉਹ ਸੰਤ ਹੈ। ਜਿਹਦਾ ਸਿਧਾਂਤ ਕੋਈ ਨਹੀਂ, ਉਹ ਸੰਤ ਨਹੀਂ। ਬਾਪ ਮਾਰਨ ਲਈ ਤਿਆਰ ਹੋ ਗਿਆ। ਲੰਮੀ ਕਥਾ ਲਿਖੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ। ਉਹ ਕਹਿੰਦੇ ਕਰ ਹਰਨਾਖ ਦੈਨ ਤੇ ਕੱਲਰ ਕਵਲ ਭਗਤ ਪ੍ਰਹਲਾਦ। ਜਿਵੇਂ ਕੱਲੜ ਦੇ ਵਿੱਚ ਕਵਲ ਦਾ ਫੁੱਲ ਨਹੀਂ ਪੈਦਾ ਹੋ ਸਕਦਾ, ਪਰ ਰੱਬ ਦੇ ਰੰਗ ਵੇਖੋ ਵੀ ਕੱਲਰ 'ਚ ਕਵਲ ਪੈਦਾ ਕਰ ਦਿੱਤਾ। ਉਹ ਕੀ ਕਰਦਾ ਹੈ? ਮਨ ਵਿੱਚ ਸਿਮਰੇ RAM ਨਾਮ, ਗਾਵੇ ਸ਼ਬਦ ਅਨਾਦ ਆਦ। ਉਹ ਬੱਚਾ ਦਿਨੇ ਰਾਤ ਵਾਹਿਗੁਰੂ ਨੂੰ ਚੇਤੇ ਕਰਦਾ। ਤੇ ਇੱਕ ਹੋਰ ਗੱਲ, ਉਹਦੀ ਦ੍ਰਿਸ਼ਟੀ ਵਿਸ਼ਾਲ ਹੋ ਜਾਂਦੀ ਹੈ। ਆਪਾਂ ਤਾਂ ਬੱਝੇ ਆ ਨਾ ਜੰਜੀਰਾਂ 'ਚ। ਆ ਬਾਬਾ ਭਲਵਾਨ ਜੀ ਮੇਰੇ ਪਰਮ ਮਿੱਤਰ ਸਨ, ਮੇਰੇ ਮਿੱਤਰਾਂ ਦੀ ਦੁਨੀਆ 'ਚ ਮੈਂ ਇਹ ਕਹਿ ਸਕਦਾ ਮੇਰੀ ਜਿੰਦ ਜਾਨ ਸਨ। ਮੈਂ ਉਹਨਾਂ ਦੀਆਂ ਦੋ ਘਟਨਾਵਾਂ ਤੋਂ ਬੜਾ ਪ੍ਰਭਾਵਿਤ ਹਾਂ, ਮੈਂ ਸਾਂਝੀਆਂ ਕਰਦਾ ਕਿਤੇ ਰਹਿ ਨਾ ਜਾਣ। ਜਿਹੜਾ ਉਹਨਾਂ ਅੰਮ੍ਰਿਤਸਰ ਸਾਹਿਬ ਪੜਾਅ ਬਣਾਇਆ ਨਾ, ਤੇ ਨਿਸ਼ਾਨ ਸਾਹਿਬ ਦੀ ਜਿਹੜੇ ਉਹ ਚੌਂ ਪਾਸੇ ਉਹਨਾਂ ਦੀ ਉਹ ਟੈਲਾਂ ਲਾਈਆਂ ਨੇ, ਉਹਦੇ 'ਚ ਬਾਬੇ ਹਨੂਮਾਨ ਦੀ ਲਾਈ।
ਤੇ ਮੈਂ ਹੁਣ ਕੱਟੜ ਖਿਆਲਾਂ ਦਾ ਟਕਸਾਲ 'ਚ ਪੜ੍ਹਿਆ। ਮੈਂ ਕਿਹਾ ਬਾਬਾ ਜੀ ਤੁਹਾਡਾ ਕੰਮ ਤਾਂ ਤੁਸੀਂ ਚੰਗਾ ਕੀਤਾ, ਪਰ ਆਹ ਚੰਗਾ ਨਹੀਂ। ਕਹਿੰਦੇ ਗਿਆਨੀ ਜੀ ਕਿਵੇਂ? ਮੈਂ ਕਿਹਾ ਗੁਰਦੁਆਰਾ ਸਾਹਿਬ ਹੈ ਤੇ ਨਿਸ਼ਾਨ ਸਾਹਿਬ ਵਿੱਚ ਤੁਸੀਂ ਹਨੂਮਾਨ ਦਾ ਉਹ ਸਿਲ ਲਾ ਦਿੱਤੀ ਹੈ, ਪਲੇਟ ਲਾ ਦਿੱਤੀ ਹੈ। ਸੱਚ ਜਾਣਿਆ ਜੇ ਗੁਰੂ ਕੀ ਸੰਗਤ ਜੇ, ਗਿਆਨੀਆਂ ਦਾ ਗਿਆਨ ਅੱਖਰਾਂ ਤੱਕ ਹੁੰਦਾ, ਪਰ ਜਿਹੜੇ ਬ੍ਰਹਮ ਗਿਆਨੀ ਨੂੰ ਉਹ ਬ੍ਰਹਮ ਨੂੰ ਪਹੁੰਚ ਜਾਂਦੇ ਨੇ। ਗਿਆਨੀਆਂ ਦਾ ਗਿਆਨ ਹੁੰਦਾ ਕੋਈ ਕਿਤਾਬਾਂ ਤੱਕ ਵੀ ਉਹਨੇ 50 ਕਿਤਾਬਾਂ ਪੜ੍ਹੀਆਂ, ਕਿਸੇ ਨੇ 1000 ਪੜ੍ਹੀ। ਬ੍ਰਹਮ ਦਾ ਗਿਆਨ ਹੁੰਦਾ, ਰੱਬ ਦਾ ਰੂਪ ਹੁੰਦੇ, ਉਹਨਾਂ ਦਾ ਗਿਆਨ ਮਿਣਿਆ ਤੋਲਿਆ ਨਹੀਂ ਜਾਂਦਾ। ਮੇਰੀ ਹੱਡ ਬੀਤੀ ਮੈਂ ਕਹਿ ਰਿਹਾ। ਮੈਨੂੰ ਕਹਿੰਦੇ ਗਿਆਨੀ ਜੀ ਮੈਂ ਤਾਂ ਇਹ ਤਾਂ ਸਿਲ ਲਾਈਏ ਵੀ ਇਹ ਜਤੀ ਸਰੀ ਸਾਡੇ ਵਰਗਾ, ਮੈਂ ਵੀ ਭਲਵਾਨ ਤੇ ਵੀ ਭਲਵਾਨ ਸੀ। ਵੇਖੋ ਗੱਲ ਕਰਨ ਦਾ ਢੰਗ। ਮੈਨੂੰ ਕਹਿੰਦੇ ਮੇਰਾ ਭਰਾ ਭਾਈ ਮੈਨੂੰ ਚੰਗਾ ਲੱਗਾ, ਇਹ ਵੀ ਭਲਵਾਨ, ਮੈਂ ਵੀ ਭਲਵਾਨ ਤੇ ਜਤੀ ਸਦੀ ਆਦਮੀ ਸੀ, ਜੇ ਤੁਸੀਂ ਕਹੋ ਤੇ ਲਾਹ ਦਿਆਂ। ਮੈਂ ਕਿਹਾ ਬਾਬਾ ਜੀ ਮੈਂ ਫੇਲ ਆ। ਆਪਾਂ ਤਾਂ ਕਹਿੰਦੇ ਵੀ ਸਾਡੀ ਸਾਡੀ ਗੱਲ ਹੋਵੇ, ਉਹਨਾਂ ਵਾਸਤੇ ਦੇਵਤੇ ਵੀ ਪਰਮੇਸ਼ਰ ਦਾ ਰੂਪ ਨੇ, ਉਹਨਾਂ ਦੀ ਨਿਗਾਹ 'ਚ ਫਰਕ ਕੋਈ ਨਹੀਂ, ਉਹਨਾਂ ਦੀ ਨਿਗਾਹ 'ਚ ਕੋਈ ਫਰਕ ਨਹੀਂ। ਮੈਨੂੰ ਕਹਿੰਦੇ ਗਿਆਨੀ ਜੀ ਮੈਂ ਤਾਂ ਭਲਵਾਨ ਕਰਕੇ ਜਤੀ ਸਤੀ ਕਰਕੇ ਲਾਇਆ, ਤੇ ਜੇ ਤੁਸੀਂ ਕਹੋ ਤੇ ਲਾਹ ਦਿਆਂਗਾ। ਮੈਂ ਕਿਹਾ ਬਾਬਾ ਜੀ ਮੇਰਾ ਗਿਆਨ ਫੇਲ, ਤੁਸੀਂ ਪਾਸ। ਕਿਸੇ ਬੱਚੇ ਨੂੰ ਮਿਲਣਾ, ਕਿਸੇ ਬੀਬੀ ਨੂੰ ਮਿਲਣਾ ਤੇ ਉਹਨਾਂ ਕਹਿਣਾ ਬੀਬੀ ਜੀ ਵਾਹਿਗੁਰੂ ਇੱਧਰ ਆ ਜਾਓ, ਵਾਹਿਗੁਰੂ ਕਾਕਾ ਜੀ ਇੱਧਰ ਆ ਜਾਓ। ਮੈਂ ਕਿਹਾ ਬਾਬਾ ਜੀ ਚੰਗਾ ਵਾਹਿਗੁਰੂ ਨੂੰ ਤੁਸੀਂ ਸੁੱਕਣੇ ਪਾਇਆ, ਕਿਉਂਕਿ ਮੇਰੇ ਮਿੱਤਰ ਸਨ। ਮੈਂ ਕਿਹਾ ਚੰਗਾ ਵਾਹਿਗੁਰੂ ਨੂੰ ਚਾਲੇ ਕੀਤਾ ਜੇ, ਜੇ ਬੀਬੀ ਤੇ ਉਹ ਵੀ ਵਾਹਿਗੁਰੂ, ਤੇ ਜੇ ਕਾਕਾ ਤੇ ਉਹ ਵੀ ਵਾਹਿਗੁਰੂ। ਕਹਿਣ ਲੱਗੇ ਗਿਆਨੀ ਜੀ ਅਸੀਂ ਅਨਪੜ੍ਹ ਜੋ ਹੋਏ, ਸਗੋਂ ਮੈਨੂੰ ਦੱਸ ਦਿਓ ਵੀ ਵਾਹਿਗੁਰੂ ਕਿਹਦੇ 'ਚ ਨਹੀਂ। ਮੈਂ ਨਾ ਕਵਾਂ ਮੈਂ ਫੇਲ ਆ, ਕਿਉਂਕਿ ਜਿਹੜੀ ਉਹਨਾਂ ਦੇ ਬਚਨ ਨੇ ਨਾ, ਉਹਨਾਂ ਦੇ ਬਚਨ ਇਸ ਦੇ ਮੁਤਾਬਕ ਨੇ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਉਹਨਾਂ ਦੇ ਜੀਵਨ ਸੀ ਸਭ ਮਹਿ ਜੋਤ ਜੋਤ ਹੈ ਸੋਏ, ਤੇ ਦੇ ਚਾਨਣ ਸਭ ਮਹਿ ਚਾਨਣ ਹੋਏ। ਸਾਰਿਆਂ ਚ ਉਹਦੀ ਜੋਤ ਹੈ। ਸਾਨੂੰ ਤਾਂ ਮੈਨੂੰ ਮਾਫੀ ਦੇਣੀ, ਗੱਲ ਕੌੜੀ ਕਹਿਣ ਲੱਗਾ ਤੇ ਸੱਚੀ ਹੈ। ਸਾਨੂੰ ਤਾਂ ਆਪਣਾ ਗੁਰਦੁਆਰਾ ਨਾ, ਉਹ ਗੁਰਦੁਆਰਾ ਤੀਜਾ, ਦੂਜਿਆਂ ਦਾ ਗੁਰਦੁਆਰਾ ਨਹੀਂ ਦੀਦਾ। ਆ ਗੁਰਪੁਰਬ ਹੁੰਦੇ ਨੇ ਨਾ, ਤੇ ਗਰਾਈ ਵਾਲੇ ਆਉਂਦੇ ਤੇ ਕਹਿੰਦੇ ਅਸੀਂ ਦੂਜੀ ਪੱਤੀ ਤੋਂ ਆਏ ਹਾਂ। ਕਹਿੰਦੇ ਤੁਸੀਂ ਆਇਓ ਤੇ ਭਰਾ ਤੁਹਾਨੂੰ ਮੋੜਨਾ ਕਾਹਦਾ ਹੈ, ਇਹ 50 ਰੁਪਈਏ ਲੈ ਲਓ। ਤੇ ਜੇ ਆਪਣੀ ਪੱਤੀ ਵਾਲੇ ਆਉਂਦੇ ਤੇ ਕਹਿੰਦਾ ਜਿੰਨਾ ਜਿੰਨਾ ਖਰਚਾ ਹੋਵੇਗਾ ਨਾ ਤੁਸੀਂ ਮੈਨੂੰ ਖੁੱਲ੍ਹ ਕੇ ਦੱਸ ਦਿਓ, ਤੇ ਆਪ 51,000 ਲੈ ਜਾਓ ਤੇ ਬਾਕੀ ਫੇਰ ਕਰ ਲਾਂਗੇ। ਇਹ ਆਪਣਾ ਗੁਰਦੁਆਰਾ ਜੋ ਹੈ ਪੱਤੀ ਵਾਲਾ। ਜਿਹੜਾ ਦੂਜਾ ਨਾ ਸਾਨੂੰ ਉਹਦੇ ਵਿੱਚ ਗੁਰੂ ਨਹੀਂ ਦੀਦਾ। ਸਾਡੀ ਨਿਗਾਹ ਇੰਨੀ ਸੌੜੀ ਹੈ। ਗੁਰੂ ਸਾਡੇ ਤੇ ਕਿਤੇ ਮਿਹਰ ਕਰੇ। ਪਿਓ ਨੇ ਹੰਕਾਰ ਵਿੱਚ ਆ ਕੇ ਤੇ ਤਲਵਾਰ ਕੱਢੀ ਵੀ ਤੈਨੂੰ ਪੁੱਠੇ ਪਾਸੇ ਕੌਣ ਲਾ ਗਿਆ।
ਕੱਢ ਖੜਗ ਸਦ ਪੁੱਛਿਆ, ਕੌਣ ਸੋ ਤੇਰਾ ਹੈ ਉਸਤਾਦ? ਮੈਂ ਕਿੱਡੀ ਚੰਦਰੀ ਜਲ ਅਗਨੀ ਵਿੱਚ ਸੁੱਟਿਆ, ਜਲੇ ਨਾ ਡੂਬੇ ਗੁਰ ਪ੍ਰਸਾਦ। ਆ ਸੰਤ ਨੇ ਪੁੱਤ ਨੂੰ ਗੋਤੇ ਦਿੱਤੇ, ਅੱਗ ਵਿੱਚ ਸਾੜਨ ਦਾ ਯਤਨ ਕੀਤਾ, ਪਰ ਸੰਤ ਸੜਿਆ ਨਹੀਂ ਤੇ ਸੰਤ ਡੁੱਬਾ ਨਹੀਂ, ਕਿਉਂਕਿ ਉਹਦੇ ਕੋਲ ਨਾਮ ਦਾ ਬੇੜਾ ਹੈ, ਨਾਮ ਦਾ ਬੇੜਾ। ਗੁਰਮੁਖੋ, ਸਵਾਲ ਕਰਾਂਗੇ ਗਿਆਨੀ ਜੀ, ਜਿਹੜਾ ਟੋਕਰੀ ਵਾਹੁਣ ਵਾਲਾ ਹੈ, ਜਿਹੜਾ ਗ੍ਰਾਹੀ ਕਰਨ ਵਾਲਾ, ਇਹ ਸੰਤ ਹੋ ਸਕਦਾ ਭਲਾ? ਆ ਤੁਸੀਂ ਆਏ ਹੋ ਤੇ ਇਹ ਬਾਬੇ ਕਿਹੜਾ ਵੀ ਨਿਤਨੇਮ ਦਾ ਉੱਥੇ ਘਰਾਂ 'ਚ ਅਖੰਡ ਪਾਠ ਕਰਾਉਂਦੇ ਨੇ, ਕਾਰ ਸੇਵਾ ਮਕਾਨ ਉਸਾਰੀ ਗਏ, ਸਤਿਨਾਮ ਵਾਹਿਗੁਰੂ ਵਾਹਿਗੁਰੂ ਕਹੀ ਗਏ, ਤੇ ਭਲਾ ਸੰਤ ਹੋ ਸਕਦੇ ਨੇ? ਇਹ ਸ਼ੰਕਾ ਤੁਹਾਡਾ, ਇਹਦਾ ਮੈਂ ਜਵਾਬ ਦਿਆਂ। ਸੰਤ ਦੋ ਚੀਜ਼ਾਂ ਦਾ ਬਣਦਾ ਹੈ। ਜਿਵੇਂ ਆਪਾਂ ਬਾਣੀ 'ਚ ਪੜ੍ਹਦੇ ਹਾਂ, ਮਾਤ ਪਿਤਾ ਬਿਨ ਬਾਰ ਨਾ ਹੋਈ, ਬਿਨ ਬਿਨਾ ਕੈਸੇ ਕੱਪੜੇ ਧੋਈ। ਮਾਤਾ ਤੇ ਪਿਤਾ ਦੇ ਸੰਬੰਧਾਂ ਤੋਂ ਪੁੱਤ ਦਾ ਜਨਮ, ਸਤ ਤੇ ਸੰਤੋਖ ਤੋਂ ਸੰਤ ਦਾ ਜਨਮ। ਜੇ ਕੋਈ ਪੁੱਛੇ ਨਾ ਗਿਆਨੀ ਜੀ ਸੰਤ ਕਿੱਥੋਂ ਪੈਦਾ ਹੁੰਦਾ ਹੈ, ਸਤ ਤੇ ਸੰਤੋਖ ਇਕੱਠੇ ਕਰ ਦਿਓ, ਭਾਵੇਂ ਉਹ ਬੱਚਾ, ਭਾਵੇਂ ਬਜ਼ੁਰਗ ਹੈ, ਭਾਵੇਂ ਮੁਸਲਮਾਨ, ਭਾਵੇਂ ਹਿੰਦੂ ਹੈ, ਭਾਵੇਂ ਕੋਈ ਵੀ ਹੈ, ਉਹ ਸੰਤ ਹੈ। ਤੇ ਜੇ ਸਤ ਨਹੀਂ ਤੇ ਸੰਤੋਖ ਨਹੀਂ, ਧਰਮ ਦਾ ਬਾਣਾ ਪਾਇਆ, ਉਹ ਧਰਮ ਦੇ ਨਾਂ ਤੇ ਕਲੰਕ ਹੈ। ਇੱਕ ਸਤ ਹੋਵੇ, ਸੰਤੋਖ ਹੋਵੇ, ਕਿਉਂਕਿ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਜਿਨ੍ਹਾਂ ਕੋਲ ਸਤ ਤੇ ਸੰਤੋਖ, ਉਹਨਾਂ ਦੀ ਅਰਦਾਸ ਪੂਰੀ ਹੁੰਦੀ। ਇਤਿਹਾਸ ਚੋਂ ਗੱਲ ਕਹਿ ਕੇ ਫਿਰ ਮੈਂ ਇੱਥੇ ਆਵਾਂ। ਮਹਾਰਾਜੇ ਰਣਜੀਤ ਸਿੰਘ ਨੇ ਜਦੋਂ ਅੜਕ ਦਰਿਆ ਪਾਰ ਕੀਤਾ ਨਾ, ਬਾਬਾ ਵੀਰ ਸਿੰਘ ਨੌਰੰਗਾਬਾਦੀ ਨੇ ਅਰਦਾਸ ਕੀਤੀ। ਜੰਗ ਜਿੱਤਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਬਾਬਾ ਵੀਰ ਸਿੰਘ ਕੋਲ ਆਇਆ 5 ਦਿਨਾਂ ਤੋਂ ਬਾਅਦ। ਕਹਿੰਦਾ ਬਾਬਾ ਜੀ ਬੜੀ ਕਿਰਪਾ ਹੋਈ, ਗੁਰੂ ਨੇ ਕਿਰਪਾ ਕੀਤੀ ਹੈ, ਮੋਰਚਾ ਫਤਿਹ ਹੋ ਗਿਆ ਹੈ, ਤੇ ਮੈਂ ਕੁਝ ਤੁਹਾਨੂੰ ਦੇਣਾ ਚਾਹੁੰਦਾ। ਤੇ ਬਾਬਾ ਵੀਰ ਸਿੰਘ ਕਹਿਣ ਲੱਗੇ, ਰਣਜੀਤ ਸਿੰਘ ਬੜੀ ਛੇਤੀ ਮੰਗਤੇ ਤੋਂ ਦਾਤਾ ਬਣ ਗਿਆ ਤੂੰ, ਬੜੀ ਛੇਤੀ ਬਦਲਿਆ। ਮਹਾਰਾਜਾ ਰਣਜੀਤ ਸਿੰਘ ਵੇਖਣ ਲੱਗਾ, ਕਹਿੰਦਾ 4 ਦਿਨ ਪਹਿਲਾਂ ਕਹਿੰਦਾ ਸਾਂ ਮੇਰੀ ਅਰਦਾਸ ਕਰੋ, ਹੁਣ ਤੂੰ ਮੈਨੂੰ ਦੇਣ ਲਈ ਆਇਆ। ਮੈਂ ਜਿਹਦੀ ਅੱਗੇ ਅਰਦਾਸ ਕੀਤੀ, ਜਿਹਦੀ ਅੱਗੇ ਮੰਗਿਆ ਸੀ, ਮੈਂ ਉਹਦੇ ਕੋਲ ਮੰਗਾਂਗਾ, ਮੰਗਤੇ ਦਾ ਮੰਗਤਾ ਨਹੀਂ। ਜਿਹੜਾ ਬੰਦਿਆਂ ਦਾ ਮੰਗਤਾ ਬਣਦਾ ਉਹ ਸੰਤ ਨਹੀਂ। ਜੇ ਮਾਫੀ ਦੇਣੀ ਮੈਂ ਕੌੜਾ ਕਹਿ, ਪਰ ਕਿਹਾ ਸੱਚ ਜੇ। ਸੰਤ ਉਹ ਹੈ ਜਿਹੜਾ ਕੇਵਲ ਤੇ ਕੇਵਲ ਇਹਦੇ ਤੇ ਵਿਸ਼ਵਾਸ ਰੱਖੇ, ਜਿਹੜਾ ਕੇਵਲ ਤੇ ਕੇਵਲ ਸੱਤ ਨਾਲ ਜੁੜਿਆ, ਜਿਹੜਾ ਕੇਵਲ ਤੇ ਕੇਵਲ ਸੰਤੋਖ ਨਾਲ ਜੁੜਿਆ। ਜੇ ਸੱਤ ਤੇ ਸੰਤੋਖ ਨਹੀਂ, ਭਾਵੇਂ ਉਹ ਆਪਣੇ ਆਪ ਨੂੰ ਕੁਝ ਵੀ ਖਵਾਉਂਦਾ, ਉਹ ਅਸੰਤ ਹੈ, ਸੰਤ ਨਹੀਂ। ਮੈਂ ਟੋਕਰੀ ਦੀ ਗੱਲ ਕਹਿ ਕੇ ਸਮਾਪਤੀ ਕਰਾਂ।
ਅਸੀਂ ਪਟਨਾ ਸਾਹਿਬ ਨੂੰ ਜਾਂਦੇ ਹਾਂ, ਸਸਰਾਮ ਨਗਰ ਆਉਂਦਾ ਹੈ, ਉੱਥੇ ਗੁਰੂ ਘਰ ਦੇ ਪ੍ਰਚਾਰਕ ਤੇ ਕਾਰ ਸੇਵਾ ਵਾਲੇ ਬਾਬਾ ਜੀ ਹੋਏ ਨੇ ਚਾਚਾ ਫੱਗੋ ਜੀ। ਨਾਂ ਉਹਨਾਂ ਦਾ ਫੱਗੋ ਸੀ ਤੇ ਜਿਵੇਂ ਹੱਲ ਹੁੰਦੀ ਆਪਾਂ ਪਿੰਡਾਂ 'ਚ ਕਈਆਂ ਨੂੰ ਸਾਰਾ ਪਿੰਡ ਹੀ ਉਹਨਾਂ ਨੂੰ ਮਾਮਾ ਕਹੀ ਜਾਂਦਾ, ਕਿਤੇ ਚਾਚਾ ਕਹੀ ਜਾਂਦਾ, ਵੇਹਨੇ ਆਪਾਂ ਉਹਨੂੰ ਸਾਰੇ ਚਾਚਾ ਕਹਿੰਦੇ ਸਨ। ਉਹ ਸੇਵਾ ਲੈਣ ਜਾਂਦਾ, ਇਹ ਗਰੀਬ ਬੀਬੀ ਕਹਿਣ ਲੱਗਾ ਵੀ ਧੀਏ ਜਦੋਂ ਤੇਰੇ ਕੋਲ ਲੰਘੀਦਾ ਤੂੰ ਕੱਖ ਵੀ ਨਹੀਂ ਦਿੰਦੀ, ਥੋੜਾ ਬਹੁਤਾ ਦਿਆ ਕਰ। ਵਾਰ-ਵਾਰ ਕਹਿਣਾ। ਇੱਕ ਦਿਨ ਚਾਚੇ ਫੱਗੋ ਨੇ ਕਿਹਾ ਤੇ ਬੀਬੀ ਦਾ ਮਨ ਭਰ ਗਿਆ, ਕਹਿਣ ਲੱਗੀ ਬਾਬਾ ਤੂੰ ਤਾਂ ਮੈਨੂੰ ਕਹਿਣਾ ਨਾ, ਪਰ ਮੇਰਾ ਕਾਲਜਾ ਵਲੂੰਧਰਿਆ ਜਾਂਦਾ ਹੈ। ਹੁਣ ਤੂੰ ਮੈਨੂੰ ਕਹਿ ਦਿੱਤਾ ਨਾ, ਰਾਤ ਬਾਬਾ ਸਾਡਾ ਟੱਬਰ ਭੁੱਖਾ ਸੁੱਤਾ, ਰਾਤ ਰੋਟੀ ਨਹੀਂ ਮਿਲੀ ਸਾਨੂੰ, ਸਾਡੇ ਘਰੇ ਨਹੀਂ ਗਰੀਬੀ ਹੈ, ਤੂੰ ਕਹਿਣਾ ਦੇ। ਮੈਂ ਇਹ ਬੇਨਤੀ ਤਾਂ ਕਰ ਰਿਹਾ, ਅਸੀਂ ਬਾਣਾ ਤਾਂ ਪਾਇਆ ਪਰ ਬਣਨਾ ਬੜਾ ਔਖਾ ਜੇ। ਮੇਰੇ ਤੋਂ ਕਈ ਵਾਰ ਮੇਰੇ ਭਰਾ ਭਾਈ ਵੀ ਪਰੇਸ਼ਾਨ ਹੋ ਜਾਂਦੇ ਨੇ। ਹਰਮੰਦਰ ਸਾਹਿਬ ਦਾ ਗ੍ਰੰਥੀ ਕਦੇ ਮਾਤਾ ਗੰਗਾ ਜੀ ਵਾਸਤੇ ਅਰਦਾਸਾਂ ਕਰਦਾ ਹੈ, ਕਦੇ ਸਰੋਵਰ ਦੀ ਸੇਵਾ ਕਰਦਾ ਤੇ ਸਿਰ ਤੇ ਮਿੱਟੀ ਦੀ ਟੋਕਰੀ ਚੁੱਕੀ ਹੈ ਕਾਰ ਸੇਵਾ ਦੀ। ਬਾਬਾ ਬੁੱਢਾ ਜੀ ਨੇ ਅੱਜ ਸਾਡੇ ਚੋਲੇ ਤੇ ਨਾਲ ਕੋ ਲੱਗ ਜੇ ਤੇ ਕਹਿੰਦੇ ਪਰਾਂ ਹੋ ਜਾ, ਮੇਰਾ ਚੋਲਾ ਜੂਠਾ ਹੋ ਗਿਆ। ਇਹ ਚੋਲਾ ਕਿਹਨਾਂ ਦਾ ਜੂਠਾ ਹੈ? ਜਿਨ੍ਹਾਂ ਦੇ ਮਨ ਜੂਠੇ ਨੇ। ਜੇ ਮਨ ਸੁੱਚਾ ਹੋ ਗਿਆ ਨਾ ਤੇ ਚੋਲੇ ਨਾਲ ਕੋ ਲੱਗਣ ਕਰਕੇ ਜੂਠਾ ਨਹੀਂ ਜੀ ਹੁੰਦਾ। ਗੁਰੂ ਸਾਡੇ ਤੇ ਕਿਰਪਾ ਕਰੇ ਅਸੀਂ ਇੰਨੇ ਸੁੱਚੇ ਹੋ ਜਾਈਏ। ਕਹਿਣ ਲੱਗੀ ਬਾਬਾ ਜੀ ਰਾਤ ਨੂੰ ਸਾਰਾ ਟੱਬਰ ਰੋਟੀ ਨਹੀਂ ਖਾਧੀ, ਰੱਜੇ ਨਹੀਂ, ਪੇਟ ਨਹੀਂ ਜੇ ਭਰਿਆ। ਰੱਬ ਦੇ ਪਿਆਰੇ ਨਮਸਕਾਰ। ਕਹਿੰਦੇ ਬੀਬੀ ਮੈਂ ਲੈ ਕੇ ਜਾਣਾ ਹੀ। ਇਹ ਲਿਖੀ ਹੋਈ ਗੱਲ ਜਿਹੜੀ ਮੈਂ ਬੇਨਤੀ ਕਰ ਰਿਹਾ ਨਾ, ਇਹ ਇਤਿਹਾਸਕ ਘਟਨਾਵਾਂ ਨੇ ਲਿਖਤਾਂ ਵਿੱਚ। ਉਸ ਬੀਬੀ ਕਹਿਣ ਲੱਗੀ ਮੇਰੇ ਕੋਲ ਕੂੜਾ, ਕਹਿਣ ਲੱਗਾ ਧੀਏ ਕੂੜਾ ਹੀ ਪਾ ਦੇ। ਹੈ ਕੋਈ ਇਹੋ ਜਿਹਾ ਕਰ ਸੇਵਾ ਵਾਲਾ, ਹੈ ਕੋਈ ਸੰਤ? ਕਹਿਣ ਲੱਗਾ ਧੀਏ ਕੂੜਾ ਪਾ ਦੇ। ਉਹਨੇ ਝੋਲੀ ਵਿੱਚ ਕੂੜਾ ਪਵਾ ਲਿਆ। ਅੱਜ ਕੋਈ ਕਹਿੰਦਾ ਗਿਆਨੀ ਜੀ 1 ਲੱਖ ਦੇਣਾ ਤੇ ਵਿੱਚੇ ਕਥਾ ਬੰਦ ਕਰਕੇ ਅਸੀਂ ਜਕਾਰੇ ਛੱਡਦੇ ਹਾਂ, ਫਲਾਨਾ ਲੱਖ ਰੁਪਈਆ ਦਿੰਦਾ, ਤੇ ਕੋਈ ਗਰੀਬ ਰਕਸ਼ੇ ਵਾਲਾ 5 ਲੱਖ ਕਹਿੰਦੇ ਦਫਾ ਪਰਾਂ ਸੁੱਟ ਦੇ ਉੱਥੇ। ਇਹ ਅਸੀਂ ਗਲਤ ਜੇ, ਅਸੀਂ ਫੇਲ ਜੇ। Guru Nanak ਦੇ ਘਰ ਵਿੱਚ ਕੌਡੀ ਵੀ ਪ੍ਰਵਾਨ ਹੈ। ਮੈਂ ਨਹੀਂ ਕਹਿੰਦਾ, ਜਿਹੜੀ ਡਿਊਟੀ ਤੇ ਮੇਰੀ ਡਿਊਟੀ ਲੱਗੀ ਹੈ ਨਾ, ਉਹ ਡਿਊਟੀ ਦਾ ਮਾਲਕ ਭਾਈ ਗੁਰਦਾਸ ਲਿਖਦਾ ਹੈ, ਕਹਿੰਦੇ ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਭਾਈ ਗੁਰਦਾਸ ਦੇ ਬੋਲ ਨੇ, ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਭਾਵਨਾ ਨਾਲ ਕੌਡੀ ਵੀ ਰੱਖੇਗਾ ਤੈਨੂੰ ਗੁਰੂ ਕਰੋੜਾਂ ਖਜ਼ਾਨਿਆਂ ਦਾ ਮਾਲਕ ਬਣਾ ਦੇਗਾ।
ਕਦੇ ਟਕਾ ਰੱਖਿਆ ਸੀ ਨਾ ਆਗਰੇ ਵਿੱਚ ਸਿੱਖ ਨੇ, ਕਾਈ ਪਾਤਸ਼ਾਹ ਦੀ ਸਾਖੀ ਪੜ੍ਹਨੀ ਛੇਵੇਂ ਪਾਤਸ਼ਾਹ ਦੀ, ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਟਕਾ ਹੱਥ ਤੇ ਫੜ ਕੇ ਆਖਿਆ, ਸਿੱਖਾ ਤੇਰਾ ਲੋਕ ਸਫਲਾ, ਤੇਰਾ ਪਰਲੋਕ ਸਫਲਾ। ਇਹ ਆਗਰੇ ਦੀ ਘਟਨਾ ਜੇ। ਚਾਚੇ ਫੱਗੋ ਨੇ ਕੂੜਾ ਪਵਾਇਆ ਝੋਲੀ 'ਚ, ਮੱਥੇ ਤੇ ਤਿਉੜੀ ਨਹੀਂ ਪਈ, ਗੁੱਸਾ ਨਹੀਂ ਆਇਆ। ਘਰ ਆ ਕੇ ਆਪਣੀ ਝੋਲੀ ਫਰੋਲੀ ਤੇ ਕੀ ਵੇਖਿਆ, ਇੱਕ ਨਿੱਕੀ ਜਿਹੀ ਬੇਰ ਦੀ ਗਿੜਕ। ਕਹਿਣ ਲੱਗਾ, ਧੀਏ ਭਾਗਾਂ ਵਾਲੀ ਐ। ਰੰਬੀ ਲਈ ਪਾਣੀ ਲਿਆ, ਗੜਵੀ 'ਚ ਪਾਇਆ। ਉਸ ਗੁਰਦੁਆਰੇ ਦੇ ਨਾਂ ਚਾਚੇ ਫੱਗੋ ਦੀ ਹਵੇਲੀ। ਗੋਠ ਵਿੱਚ ਜਾ ਕੇ ਰੰਬੀ ਨਾਲ ਥੋੜਾ ਜਿਹਾ ਥਾਂ ਪੁੱਟਿਆ, ਬੇਰੀ ਦੀ ਗਿੜਕ ਬੀਜੀ, ਪਾਣੀ ਪਾ ਕੇ ਅਰਦਾਸ ਕੀਤੀ, ਮੇਰੇ ਮਾਲਕਾ ਐਸ ਵੇਲੇ ਦਾ ਬੀਜਿਆ ਹਰਾ ਹੋ ਜਾਏ। ਰਾਗੀ ਸਿੰਘ ਪੰਕਤੀਆਂ ਪੜ੍ਹ ਕੇ ਗਏ ਨੇ, ਜਿਹੜੀਆਂ ਗੁਰੂ ਕੀ ਬਾਣੀ ਤੇਗ ਬਹਾਦਰ ਸਿਮਰੀਏ, ਘਰ ਨੌਣ ਤੇ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਤੇ ਗੁਰਮੁਖੋ ਇਤਿਹਾਸ ਕਹਿੰਦਾ ਜੀ, ਨੌਵੇਂ ਪਾਤਸ਼ਾਹ ਗਏ ਨਾ ਪਟਨਾ ਸਾਹਿਬ ਨੂੰ, ਉਹਦੇ ਘਰ ਗਏ, ਬੜੀ ਸੇਵਾ ਕੀਤੀ। ਜਿਹੜੀ ਗੁਰੂ ਘਰ ਭੇਟਾ ਸੀ ਗੁਰੂ ਪਾਤਸ਼ਾਹ ਨੂੰ ਸੌਂਪ ਦਿੱਤੀ। ਤੇ ਗੁਰਦੇਵ ਕਹਿਣ ਲੱਗੇ, ਫੱਗੋ ਐ ਕੀ ਨਿੱਕਾ ਜਿਹਾ ਲਾਮਾ ਵੀ ਤੂੰ ਹੇਰਾ ਫੇਰੀ ਕਰ ਗਿਆ। ਵਿਚਾਰਾਂ 'ਚ ਪੈ ਗਿਆ ਹੇਰਾ ਫੇਰੀ। ਕਹਿਣ ਲੱਗਾ ਜੀ ਭੁੱਲਣ ਆਰਜੂ ਹੋਏ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਜਦੋਂ ਗੁਰੂ ਕੋਲ ਆਉਂਦੇ ਜੇ ਨਾ, ਆਪਣੇ ਗੁਣਾਂ ਦੀ ਗਿਣਤੀ ਨਾ ਕਰਿਆ ਕਰੋ। ਸਾਡੇ ਚਾਮਲ ਅੱਜ ਅਸੀਂ ਆਹ ਕੀਤਾ ਆਹ ਕੀਤਾ। ਮੇਰੀ ਬੇਨਤੀ ਹੈ, ਜੇ ਆਪਣੇ ਗੁਣਾਂ ਦੀ ਗਿਣਤੀ ਕੀਤੀ ਤੇ ਔਗੁਣ ਵੱਧ ਜਾਣੇ ਜੇ ਤੇ ਗੁਣ ਘਟ ਜਾਣੇ ਜੇ। ਇਹੋ ਹੀ ਆਖੀਏ ਅਸੀਂ ਭੁੱਲਣਹਾਰ ਆਂ, ਤੂੰ ਬਖਸ਼ੰਦ ਹੈ। ਮੈਂ ਤਕਰੀਬਨ ਮੰਜੀ ਸਾਹਿਬ ਤਵਾ ਲਾਉਂਦਾ ਰਹਿਣਾ। ਗਿਆਨੀ ਜੀ 40 ਪਾਠ ਸੁਖਮਨੀ ਸਾਹਿਬ ਦੇ ਹੋ ਗਏ ਨੇ, ਹੁਣ ਕੀ ਕਰੀਏ? ਮੈਂ ਕਿਹਾ ਖੂਹ ਛਾਲ ਮਾਰਦੇ। ਇੱਕ ਪੁੱਛਣ ਵਾਲੀ ਗੱਲ ਹੈ। ਜਿੰਨਾ ਚਿਰ ਪ੍ਰਾਣ ਨੇ ਓਨਾ ਚਿਰ ਨਾਮ ਜਪੀ ਚੱਲ, ਕੀ ਪਤਾ ਕਿਹੜਾ ਸਵਾਸ ਅਖੀਰਲਾ ਹੈ। ਮੈਂ ਗੱਲ ਕਹਿਣ ਲੱਗਾ, ਜੇ ਮੈਂ ਗੁਰਮਤਿ ਉਲਟ ਹੋਵਾਂ ਤੇ ਮੈਨੂੰ ਮਾਫੀ ਦੇ ਦੇਣੀ ਹੁਣੇ, ਮੁੜ ਕੇ ਨਾ ਆਖਿਆ ਜੇ ਅਕਾਲ ਤਖਤ ਪੇਸ਼ ਹੋ ਜਾ ਮਾਫੀ ਉੱਥੇ ਮੰਗ, ਮੈਂ ਹੁਣੇ ਮੰਗ ਲਾਂ। ਗੁਰਮੁਖੋ ਆਪਾਂ ਸਰੀਰ ਦੀ ਕਿਰਿਆ ਸਾਧਦੇ ਆ ਨਾ, ਉਦੋਂ ਵਾਹਿਗੁਰੂ ਵਾਹਿਗੁਰੂ ਕਰਿਆ ਕਰੀਏ, ਕੀ ਪਤਾ ਉਹ ਪ੍ਰਾਣ ਅਖੀਰਲਾ ਹੋਵੇ। ਮੇਰੀ ਆਪਣੀ ਜਾਤੀ ਰਾਏ ਹੈ। ਆਪਾਂ ਬਾਹਰ ਅੰਦਰ ਜਾਂਦੇ ਆ ਨਾ, ਉਦੋਂ ਵੀ ਵਾਹਿਗੁਰੂ ਵਾਹਿਗੁਰੂ ਮਨ ਚ ਕਿਹਾ ਕਰੋ, ਕੀ ਪਤਾ ਸਵਾਸ ਕਿਹੜਾ ਅਖੀਰਲਾ। ਕਿਉਂਕਿ ਬਾਣੀ ਕਹਿੰਦੀ ਅੰਤ ਕਾਲ ਨਰੈਣ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਬਦਤ ਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੇ ਬਸੇ। ਕਹਿਣ ਲੱਗਾ ਜੀ ਭੁੱਲਣ ਆਰਜੂ ਹੋਏ। ਤੇ ਗੁਰਦੇਵ ਕਹਿਣ ਲੱਗੇ ਫੱਗੋ ਤੈਨੂੰ ਬੀਬੀ ਨੇ ਕੋਈ ਗਿੜਕ ਦਿੱਤੀ ਸੀ? ਕਹਿਣ ਲੱਗਾ ਜੀ ਹਾਂ, ਚੇਤਾ ਆ ਗਿਆ।
ਕਿਹੋ ਜਿਹਾ ਸਾਡਾ ਗੁਰੂ ਹੈ, ਕਿੱਡਾ ਬਖਸ਼ਾਂਦਾ ਹੈ। ਕਹਿੰਦੇ ਪਹਿਲਾਂ ਉੱਥੇ ਚੱਲ, ਦੀਨ ਦੁਨੀਆ ਦਾ ਮਾਲਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮੇਰਾ ਮਾਲਕ। ਨੰਗੇ ਚਰਨੀ ਉੱਥੇ ਬੇਰੀ ਕੋਲ ਗਿਆ, ਬੇਰੀ ਦਾ ਪੱਤਾ ਤੋੜ ਕੇ ਆਖਿਆ, ਧੀਏ ਤੇਰਾ ਲੋਕ ਸਫਲਾ, ਤੇਰਾ ਪਰਲੋਕ ਸਫਲਾ। ਇਹ ਜੇ ਗੁਰੂ, ਇਹ ਜੇ ਗੁਰੂ ਦੇ ਪਿਆਰ ਵਾਲੇ ਸਿੱਖ ਜਿਹੜੇ ਕੂੜਾ ਲੈ ਕੇ ਵੀ ਅਰਦਾਸ ਕਰਦੇ, ਪਾਤਸ਼ਾਹ ਮਿਹਰ ਕਰੀਂ ਐਸ ਵੇਲੇ ਦਾ ਬੀਜਿਆ ਹਰਾ ਹੋ ਜਾਏ। ਗੁਰੂ ਮਿਹਰ ਕਰੇ। ਇਸੇ ਕਰਕੇ ਅਸੀਂ ਕਹਿੰਦੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਸਾਡੇ ਤੇ ਕਿਰਪਾ ਕਰ, ਕਿਉਂਕਿ ਚੋਰ ਨੂੰ ਮਿਲਾਂਗੇ ਤੇ ਚੋਰ ਚੇਤੇ ਆਵੇਗਾ, ਗੁਰਮੁਖਾਂ ਨੂੰ ਮਿਲਾਂਗੇ ਤੇ ਗੁਰਮੁਖ ਬਣਾਂਗੇ। ਇਸ ਕਰਕੇ ਅਸੀਂ ਇਹ ਡਿਮਾਂਡ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਬਾਬਾ ਸੇਵਾ ਸਿੰਘ, ਮੈਨੂੰ ਚੰਗੀ ਤਰ੍ਹਾਂ ਬਚਨ ਚੇਤੇ ਨੇ, ਬਾਬਾ ਖੜਕ ਸਿੰਘ ਕਹਿਣ ਲੱਗੇ ਤੇਰੀਆਂ ਨਿੱਕੀਆਂ ਨਿੱਕੀਆਂ ਲੱਤਾਂ ਤੇ ਕਿੱਡੇ ਵੱਡੇ ਪੰਗੇ ਲੈਣਾ। ਬਾਬਾ ਖੜਕ ਸਿੰਘ ਬੜੇ ਖਲਾਸੇ ਸੁਭਾਅ ਦੇ ਸਨ, ਐਡੀਆਂ ਐਡੀਆਂ ਇਮਾਰਤਾਂ ਬਣਾਈਆਂ ਪਰ ਆਪਣੇ ਆਪ ਨੂੰ ਛੁਪਾ ਕੇ ਰੱਖਿਆ। ਬਾਬਾ ਲਾਭ ਸਿੰਘ ਦਾ ਜੀਵਨ ਸੀ, ਮੇਰੀ ਛੁਪੇ ਰਹਿਣ ਦੀ ਚਾਅ ਤੇ ਛੁਪ ਟੁਰ ਜਾਣ ਦੀ ਪੂਰੀ ਹੁੰਦੀ ਨਾ, ਮੈਂ ਤਰਲੇ ਪਾ ਰਿਹਾ। ਇਹ ਬਾਬੇ ਲਾਭ ਸਿੰਘ ਦਾ ਜੀਵਨ ਸੀ। ਗੁਰੂ ਬਾਬਾ ਸਾਡੇ ਤੇ ਕਿਰਪਾ ਕਰੇ, ਰਹਿਮਤਾਂ ਕਰੇ, ਸਾਨੂੰ ਇਹੋ ਜਿਹੇ ਗੁਰਸਿੱਖਾਂ ਦੀ ਸੰਗਤ ਮਿਲੇ ਤਾਂ ਕਿ ਉਹਨਾਂ ਦੀ ਸੰਗਤ ਤੋਂ ਅਸੀਂ ਆਪਣੇ ਜੀਵਨ ਨੂੰ ਪ੍ਰੇਰਨਾ ਦੇ ਕੇ ਆਪਣੀ ਮੰਜ਼ਿਲ ਤੱਕ ਪਹੁੰਚ ਸਕੀਏ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਗੁਰੂ ਕੇ ਸੰਗਤਾਂ ਦਾ ਧੰਨਵਾਦ। ਔਰ ਜਿਵੇਂ ਸੰਤ ਗਰਾਹੀ ਕਰਦੇ, ਮੈਂ ਵੀ ਗਰਾਹੀ ਸ਼ੁਰੂ ਕੀਤੀ, ਉਹ ਕਿਹੜੀ? ਅਸੀਂ ਗੁਰਮੁਖੋ ਚਿੱਟਾ ਪਰਨਾ ਗਲ 'ਚ ਪਾਉਂਦੇ ਹਾਂ, ਤੁਹਾਡੇ ਕੋਲ ਖੈਰ ਮੰਗਦੇ ਹਾਂ, ਤੁਸੀਂ ਗੁਰੂ ਅੱਗੇ ਅਰਦਾਸ ਕਰੋ ਕਿ ਅਸੀਂ ਤੁਹਾਡੀ ਕੌਮ ਦੇ ਪ੍ਰਚਾਰਕ ਜਿਹੜੇ ਹਾਂ, ਸਾਡਾ ਅੰਦਰ ਤੇ ਬਾਹਰ ਚਿੱਟਾ ਹੋਵੇ, ਕਿਤੇ ਸਾਨੂੰ ਮੈਲ ਨਾ ਲੱਗ ਜੇ, ਦਾਗ ਨਾ ਲੱਗੇ। ਇਹ ਸਾਡੇ ਲਈ ਅਰਦਾਸ ਕਰੋ, ਕਿਉਂਕਿ ਬਾਹਾਂ ਲਾ ਕੇ ਕਥਾ ਕਰਨੀ ਬੜੀ ਸੌਖੀ ਹੈ, ਲੇਕਿਨ ਪ੍ਰੈਕਟੀਕਲ ਤੌਰ ਤੇ ਬਣਨਾ ਬੜਾ ਔਖਾ ਹੈ। ਤੁਸੀਂ ਗੁਰੂ ਕੀ ਸੰਗਤ ਅਰਦਾਸ ਕਰੋ, ਅਸੀਂ ਜੋ ਤੁਹਾਨੂੰ ਗੁਰੂ ਨਾਲ ਜੋੜਨ ਦਾ ਉਪਰਾਲਾ ਕਰਦੇ ਹਾਂ, ਤੁਹਾਨੂੰ ਸਿੱਖਿਆ ਦਿੰਦੇ ਹਾਂ, ਸਾਡਾ ਜੀਵਨ ਅੰਦਰੋਂ ਤੇ ਬਾਹਰੋਂ ਇੱਕ ਹੋਵੇ। ਇਹ ਮੈਂ ਤੁਹਾਡੇ ਕੋਲੋਂ ਭਿੱਖਿਆ ਮੰਗਦਾ, ਕਿਉਂਕਿ ਗੁਰੂ ਕੀ ਸੰਗਤ ਦੀ ਗੁਰੂ ਮੰਨਦਾ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਧੰਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਦੁਬਾਰਾ ਗੁਰੂ ਕੇ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।